ਬਾਰੇ ਪਤਾ ਹੈ ਕਿ ਬਾਣੀ ਦੀ ਕੀਮਤ ਕੀ ਹੈ, ਉਹ ਜਦੋਂ ਗੁਰੂ ਦੇ ਕੋਲ ਆ ਕੇ ਬੈਠਦੇ ਨੇ ਤੇ ਸਾਧ ਸੰਗਤ ਉਹ ਗੁਰੂ ਦੀ ਗੱਲ ਕਰਦੇ ਨੇ, ਉਹ ਗੁਰੂ ਦੀ ਬਾਣੀ ਦੇ ਨਾਲ ਜੁੜਦੇ ਨੇ, ਗੁਰੂ ਦੀ ਸਿਫਤ ਸਲਾਹ ਕਰਦੇ ਨੇ। ਉਹ ਫਿਰ ਸਿਫਤ ਸਲਾਹ ਕਰਨ ਵਾਲਾ ਕੋਈ ਰੂਪ ਰੰਗ, ਕੋਈ ਉਹਦੇ ਬਹੁਤੇ ਪਿਆਰੇ ਸ਼ਬਦ, ਇਹ ਉਸ ਗੁਰੂ ਨੂੰ ਪ੍ਰਵਾਨ ਨਹੀਂ। ਬਹੁਤਾ ਸੋਹਣਾ ਹੋਵੇ, ਬਹੁਤਾ ਸਿਆਣਾ ਹੋਵੇ, ਬਾਣੀ ਆਖਦੀ ਹੈ ਕਿ ਕੇਵਲ ਸੁਘੜ ਤੇ ਸਿਆਣਾ ਉਹ ਅਕਾਲ ਪੁਰਖ ਪਰਮਾਤਮਾ ਹੈ, ਉਹਦੇ ਤੋਂ ਬਿਨਾਂ ਦੂਸਰਾ ਕੋਈ ਨਹੀਂ। ਭਾਵੇਂ ਸਾਡੀ ਲੱਖਾਂ ਸਿਆਣਪ ਹੋਵੇ, ਉਹ ਸਾਡੀ ਸਿਆਣਪ ਕਿਸੇ ਕੰਮ ਨਹੀਂ ਆਉਂਦੀ। ਜੇ ਗੁਰੂ ਚਾਵੇ ਤੇ ਉਹ ਗੂੰਗੇ ਤੋਂ ਵੀ ਅਰਥ ਕਰਾ ਸਕਦਾ ਹੈ, ਤੇ ਜੇ ਗੁਰੂ ਚਾਵੇ ਤੇ ਵੱਡੇ ਵੱਡੇ ਪੰਡਤ ਲਾਲ ਚੰਦ ਵਰਗੇ ਇੱਕ ਗੂੰਗੇ ਛੱਜੂ ਝੀਵਰ ਦੇ ਸਾਹਮਣੇ ਮੱਥਾ ਟੇਕ ਦਿੰਦੇ ਨੇ। ਇਹ ਗੁਰੂ ਦੀ ਵਡਿਆਈ ਹੈ, ਗੁਰੂ ਦੀ ਐਸੀ ਬਖਸ਼ਿਸ਼ ਹੈ ਕਿ ਇੱਕ ਜਿਹੜਾ ਜ਼ੁਬਾਨ ਤੋਂ ਨਹੀਂ ਬੋਲ ਸਕਦਾ, ਜਿਹੜਾ ਕੰਨਾਂ ਤੋਂ ਨਹੀਂ ਸੁਣ ਸਕਦਾ, ਉਸ ਛੱਜੂ ਝੀਵਰ ਦੇ ਅੱਗੇ ਉਹ ਪੰਡਿਤ ਨਮਸਕਾਰ ਕਰ ਰਿਹਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਤਾਕਤ, ਗੁਰੂ ਸਾਹਿਬ ਜੀ ਦੀ ਰਹਿਮਤ ਦਾ ਸਦਕਾ ਕਿ ਜਿਹੜਾ ਪੰਡਤ ਗੁਰੂ ਸਾਹਿਬ ਨੂੰ ਵੀ ਟਿੱਚਰ ਕਰਕੇ ਚਲਿਆ ਗਿਆ ਸੀ ਕਿ ਨਾਮ ਤੇ ਇਹਨਾਂ ਨੇ ਕ੍ਰਿਸ਼ਨ ਤੋਂ ਵੀ ਵੱਡਾ ਰੱਖਿਆ ਹੈ, ਤੇ ਜੇ ਗੀਤਾ ਦੇ ਅਰਥ ਕਰਾ ਕੇ ਸੁਣਾ ਦੇਣ ਤੇ ਮੈਂ ਇਹਨਾਂ ਨੂੰ ਗੁਰੂ ਮੰਨ ਲਵਾਂ। ਤੇ ਗੁਰੂ ਨੇ ਉਸ ਛੱਜੂ ਝੀਵਰ ਦੇ ਮੱਥੇ ਦੇ ਉੱਤੇ ਸੋਟੀ ਰੱਖ ਕੇ ਉਸ ਤੋਂ ਅਰਥ ਕਰਾ ਦਿੱਤੇ ਸਨ। ਇਹ ਗੁਰੂ ਦੀ ਸਮਰੱਥਾ ਹੈ। ਗੁਰੂ ਸਾਹਿਬ ਜੀ ਸਾਨੂੰ ਰੋਜ਼ ਸਮਝਾਉਂਦੇ ਨੇ ਬਾਣੀ ਦੇ ਅੰਦਰ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਕਿ ਹਉਮੈ ਤੇ ਨਾਮ ਇਹ ਦੋ ਜਿਹੜੀਆਂ ਨੇ ਵਿਰੋਧੀ ਸੁਭਾਅ ਹੈ। ਜਿਵੇਂ ਇੱਕ ਅੱਗ ਤੇ ਪਾਣੀ ਦਾ ਵਿਰੋਧੀ ਸੁਭਾਅ ਹੈ, ਜਿੱਥੇ ਅੱਗ ਹੋਵੇਗੀ ਉੱਥੇ ਪਾਣੀ ਨਹੀਂ ਰਹਿ ਸਕਦਾ, ਜਿੱਥੇ ਪਾਣੀ ਹੋਏਗਾ ਉੱਥੇ ਅੱਗ ਨਹੀਂ ਰਹਿ ਸਕਦੀ। ਜੇ ਅੱਗ ਦੇ ਉੱਤੇ ਪਾਣੀ ਪਾ ਦਿਓ ਤੇ ਅੱਗ ਬੁਝ ਜਾਏਗੀ। ਇਸੇ ਤਰ੍ਹਾਂ ਹਉਮੈ ਦਾ ਤੇ ਉਹਦੀ ਸਿਫਤ ਸਲਾਹ ਦਾ ਵਿਰੋਧ ਹੈ ਆਪਸ ਦੇ ਵਿੱਚ। ਹੋ ਸਕਦਾ ਹੈ ਜਿਹੜਾ ਹਉਮੈ ਦੇ ਵਿੱਚ ਫਸਿਆ ਹੋਇਆ ਮਨੁੱਖ ਬੜਾ ਸਿਆਣਾ ਜਾਣਦਾ ਹੋਵੇ ਆਪਣੇ ਆਪ ਨੂੰ, ਬੜਾ ਆਪਣੇ ਆਪ ਨੂੰ ਚੰਗਾ ਜਾਣਦਾ ਹੋਵੇ, ਪਰ ਜਦੋਂ ਗੁਰੂ ਦੇ ਦਰ ਦੇ ਉੱਤੇ ਆ ਕੇ ਇੱਥੇ ਕਸਵੱਟੀ ਲੱਗਦੀ ਹੈ ਤੇ ਫਿਰ ਇੱਥੇ ਸਿਆਣਪ ਨਹੀਂ। ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ ਹੈ, ਨਿੱਤਾ ਪ੍ਰਤੀ ਅਸੀਂ ਬਾਣੀ ਪੜ੍ਹਦੇ ਹਾਂ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਇੱਕ ਜਾਗਣ ਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਜਾਗਦੇ ਹੋਏ ਗੁਰੂ ਦੇ ਦਰ ਦੇ ਉੱਤੇ ਰਹਿੰਦੇ ਹੋਏ, ਆਪਾਂ ਪਿੱਛੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਮਨਾਏ ਨੇ, ਉੱਥੇ ਆਪਾਂ ਪੜ੍ਹਿਆ ਸੀ ਨਾ ਕਿ ਜਿਹੜਾ ਗੰਗੂ ਸੀ ਇਹ ਸਤਾਰਾਂ ਸਾਲ ਗੁਰੂ ਘਰ ਦੇ ਵਿੱਚ ਰਿਹਾ।
Guru Gobind Singh ji ਦੇ ਘਰ ਦੇ ਵਿੱਚ ਰਿਹਾ ਤੇ ਇਹਨੇ ਕੀ ਗੁਰੂ ਸਾਹਿਬ ਦੀ ਸੰਗਤ ਨਹੀਂ ਕੀਤੀ ਹੋਵੇਗੀ? ਗੁਰੂ ਸਾਹਿਬ ਦੀ ਸੰਗਤ ਕੀਤੀ, ਸਾਹਿਬਜ਼ਾਦਿਆਂ ਦੇ ਕੋਲ ਰਿਹਾ, ਮਾਤਾ ਜੀ ਦੇ ਕੋਲ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕੀਤੇ, ਇੱਥੋਂ ਤੱਕ ਕਿ ਭੋਜਨ ਗੁਰੂ ਸਾਹਿਬ ਜੀ ਦਾ ਇਹ ਤਿਆਰ ਕਰਦਾ ਸੀ। ਇੰਨਾ ਲੰਮਾ ਸਮਾਂ ਇਹ ਗੁਰੂ ਸਾਹਿਬ ਦੇ ਕੋਲ ਰਿਹਾ। ਪਰ ਹੋਇਆ ਕੀ, ਜਦੋਂ ਕਸਵੱਟੀ ਲੱਗੀ ਤੇ ਇਹ ਵਿਰੋਧੀਆਂ ਦੇ ਵੱਲ ਖੜਾ ਹੋ ਗਿਆ। ਇਹ ਗੰਗੂ ਜਿਹੜਾ ਸੀ ਇਹਨੇ ਪਾਪ ਕਮਾਇਆ ਤੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਤੇ ਦੂਜੇ ਪਾਸੇ ਬਾਬਾ ਮੋਤੀ ਰਾਮ, ਉਹ ਬਾਬਾ ਮੋਤੀ ਰਾਮ ਅਠਾਰਾਂ ਸਾਲ ਦਾ ਸੀ ਜਦੋਂ ਸੂਬਾ ਸਰਹੰਦ ਦੇ ਘਰ ਦੇ ਵਿੱਚ ਜਾ ਕੇ ਰਸੋਈਆ ਲੱਗਿਆ ਸੀ। ਉਸ ਸਮੇਂ ਅਠਾਰਾਂ ਸਾਲ ਦੀ ਉਮਰ ਸੀ ਤੇ ਜਦੋਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਦੁੱਧ ਪਿਆਇਆ, ਉਸ ਸਮੇਂ ਉਹਦੀ ਉਮਰ ਚਾਲੀ ਸਾਲ ਸੀ। ਇਹਨੇ ਸਤਾਈ ਸਾਲ ਕਿਹਦੇ ਘਰ ਕੰਮ ਕੀਤਾ? ਜਿਹੜੇ ਪਾਪ ਕਰਦੇ ਸੀ, ਪਾਪੀਆਂ ਦੇ ਘਰ ਦੇ ਵਿੱਚ ਇਹ ਕੰਮ ਕਰਦਾ ਹੁੰਦਾ ਸੀ। ਪਰ ਹੋਇਆ ਕਿ ਜਦੋਂ ਸੱਚ ਦੇ ਨਾਲ ਖਲੋਣਾ ਪਿਆ ਤੇ ਸਤਾਰਾਂ ਸਾਲ ਵਾਲਾ ਵਿਰੋਧੀਆਂ ਦੇ ਨਾਲ ਖਲੋ ਗਿਆ, ਤੇ ਜਿਹੜਾ ਸਤਾਈ ਸਾਲ ਵਿਰੋਧੀਆਂ ਦੇ ਨਾਲ ਸੀ ਉਹ ਵਾਪਸ ਆ ਕੇ ਗੁਰੂ ਦੇ ਸਾਹਿਬਜ਼ਾਦਿਆਂ ਦੇ ਨਾਲ ਖਲੋਤਾ। ਸੋ ਇਹ ਮੈਟਰ ਨਹੀਂ ਕਰਦਾ ਕਿ ਅਸੀਂ ਕਿੰਨਾ ਚੰਗਾ ਇਸ ਅਸੀਂ ਬੋਲ ਲੈਂਦੇ ਹਾਂ, ਕਿੰਨਾ ਚੰਗਾ ਸਾਡੀ ਜ਼ੁਬਾਨ ਹੈ, ਕਿੰਨੇ ਚੰਗੇ ਅਸੀਂ ਕਿਸੇ ਨੂੰ ਲਾਗ ਲਪੇਟ ਜਾਂ ਕਿੰਨਾ ਚੰਗਾ ਅਸੀਂ ਕਰ ਸਕਦੇ ਹਾਂ। ਇਸ ਕਰਕੇ ਗੁਰੂ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ, ਸੋ ਆਪਾਂ ਸ਼ੁਰੂ ਕੀਤਾ ਸੀ ਪ੍ਰਕਾਸ਼ ਤੋਂ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੇ ਪਿਛਲੇ ਜਨਮ ਦੀ ਦਸਮ ਗ੍ਰੰਥ ਦੇ ਵਿੱਚ ਆਪਾਂ ਸਾਖੀ ਪੜ੍ਹਦੇ ਹਾਂ, ਗੁਰੂ ਸਾਹਿਬ ਜੀ ਹੇਮਕੁੰਡ ਪਰਬਤ ਹੈ ਜਹਾਂ ਸਪਤ ਸਿੰਘ ਸੋਭਿਤ ਹੈ ਤਹਾਂ, ਜਿੱਥੇ ਹੇਮਕੁੰਡ ਪਰਬਤ ਹੈ ਤੇ ਸੱਤ ਚੋਟੀਆਂ ਨੇ। Guru Gobind ਸਿੰਘ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਮੈਂ ਉਸ ਜਗ੍ਹਾ ਦੇ ਉੱਤੇ ਭਗਤੀ ਕਰਦਾ ਸਾਂ, ਉਸ ਜਗ੍ਹਾ ਦੇ ਉੱਤੇ ਬੰਦਗੀ ਦੇ ਵਿੱਚ ਜੁੜਿਆ ਹੋਇਆ ਸੀ। ਤੇ ਹੋਇਆ ਕਿ ਜਦੋਂ ਔਰੰਗਜ਼ੇਬ ਦੇ ਜ਼ੁਲਮ ਦੀ ਤਲਵਾਰ ਉੱਠੀ, ਜਹਾਂਗੀਰ ਤੋਂ ਸ਼ੁਰੂਆਤ ਹੋਈ ਸ਼ਹੀਦੀਆਂ ਦੀ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ ਹੈ। ਪੰਜਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਲਵਾਰਾਂ ਚੁੱਕੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਲਵਾਰ ਚੁੱਕੀ ਤੇ ਉਸ ਤਲਵਾਰ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਿੱਖ ਦਾ ਕੀ ਬਣਾਇਆ? ਗਹਿਣਾ ਬਣਾ ਦਿੱਤਾ ਕਿ ਸਿੱਖ ਜਿਹੜਾ ਹੈ ਉਹ ਕਿਰਪਾਨ ਧਾਰਨ ਕਰੇਗਾ। ਪੰਜ ਕਕਾਰਾਂ ਦੇ ਵਿੱਚ ਇੱਕ ਕਕਾਰ ਕਿਰਪਾਨ ਨੂੰ ਗੁਰੂ ਸਾਹਿਬ ਜੀ ਨੇ ਬਣਾ ਦਿੱਤਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਕੇ ਸੁਰਤ ਦੇ ਨਾਲ ਇੱਕ ਮਿੱਕ ਹੋਏ ਸਨ, ਜਿਹੜਾ ਇੱਕ ਦੇ ਨਾਲ ਜੁੜਿਆ ਹੋਵੇ ਉਹਦਾ ਫਿਰ ਜੀ ਨਹੀਂ ਕਰਦਾ ਇਸ ਸੰਸਾਰ ਦੇ ਵਿੱਚ ਆਉਣ ਦਾ।
ਫਿਰ ਪਰਮਾਤਮਾ ਨੇ Guru Gobind Singh ji ਨੂੰ ਹੁਕਮ ਕੀਤਾ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚੁਰ ਕਰਬੇ ਕੋ ਕਾਜਾ। ਗੁਰੂ ਸਾਹਿਬ ਜੀ ਨੂੰ ਅਕਾਲ ਪੁਰਖ ਦੇ ਹੁਕਮ ਦੇ ਮੁਤਾਬਕ ਇਸ ਸੰਸਾਰ ਦੇ ਵਿੱਚ ਜਨਮ ਲੈਣਾ ਪਿਆ। ਤੇ ਜਿਹੜੀਆਂ ਐਸੀਆਂ ਰੂਹਾਂ ਉਸ ਅਕਾਲ ਪੁਰਖ ਦੇ, ਉਸ ਮਾਲਕ ਦੇ ਹੁਕਮ ਦੇ ਮੁਤਾਬਕ ਇਸ ਸੰਸਾਰ ਦੇ ਵਿੱਚ ਆਉਂਦੀਆਂ ਨੇ, ਤੇ ਉਹਨਾਂ ਦੇ ਲਈ ਫਿਰ ਉਸ ਤਰ੍ਹਾਂ ਦੀ ਕੁੱਖ ਚਾਹੀਦੀ ਹੁੰਦੀ ਹੈ। ਤੇ ਉਸ ਤਰ੍ਹਾਂ ਦੀ ਫਿਰ ਕੁੱਖ ਜਿਹੜੀ ਸੀ ਉਹ ਤਿਆਰ ਕਿੱਥੋਂ ਹੋਣੀ ਸ਼ੁਰੂ ਹੋਈ? ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ ਬੰਦਗੀ ਦੇ ਵਿੱਚ ਜੁੜੇ ਨੇ। ਮੁਰਪਿਤ ਪੂਰਬ ਕੇਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਗੁਰੂ ਤੇਗ ਬਹਾਦਰ ਸਾਹਿਬ ਜੀ ਬੰਦਗੀ ਦੇ ਵਿੱਚ ਜੁੜੇ ਹੋਏ ਨੇ ਤੇ ਮਾਤਾ ਜੀ ਇੰਨਾ ਲੰਮਾ ਸਮਾਂ ਹੋ ਗਿਆ ਆਨੰਦ ਕਾਰਜ ਹੋਏ ਨੂੰ, ਤੀਹ ਸਾਲ ਲਗਭਗ ਜਿਹੜਾ ਸਮਾਂ ਉਹ ਬੀਤ ਗਿਆ ਸੀ। ਤੇ ਇੰਨਾ ਚਿਰ ਜਿੰਨੀ ਭਗਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ, ਓਨੀ ਭਗਤੀ ਮਾਤ ਗੁਜਰੀ ਜੀ ਦੀ ਹੈ। ਉਨੀ ਭਗਤੀ ਮਾਤ ਗੁਜਰੀ ਨੇ ਕੀਤੀ ਹੈ। ਬਾਹਰ ਉਸ ਭੋਰੇ ਦੇ ਬੈਠ ਕੇ ਮਾਤਾ ਜੀ ਨਾਲੇ ਘਰ ਦੇ ਕੰਮ ਤੇ ਨਾਲ ਹੀ ਉਸ ਮਾਲਕ ਦੀ ਬੰਦਗੀ ਦੇ ਵਿੱਚ ਜੁੜਿਆ ਕਰਦੇ ਸਨ। ਤੇ ਐਸੀ ਕੁੱਖ ਉਸ ਮਾਲਕ ਨੇ ਲੱਭ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਪਟਨੇ ਦੀ ਧਰਤੀ ਦੇ ਉੱਤੇ ਭੇਜਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਇਸ ਸੰਸਾਰ ਨੂੰ ਤਾਰਨ ਵਾਸਤੇ, ਜ਼ੁਲਮ ਦੇ ਝੁੱਲਦੇ ਹੋਏ ਝੱਖੜ ਨੂੰ ਰੋਕਣ ਵਾਸਤੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਦੋਂ ਪ੍ਰਕਾਸ਼ ਹੋਇਆ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਪਟਨੇ ਦੀ ਧਰਤੀ ਦੇ ਉੱਤੇ, ਤੇ ਸਾਧ ਸੰਗਤ ਉਸ ਸਮੇਂ ਦੀ ਇੱਕ ਗਾਥਾ ਹੈ, ਕੁਝ ਕੁ ਸਮਾਂ ਹੋਰ ਆਪਾਂ ਉਹਦੇ ਬਾਅਦ ਸਮਾਪਤੀ ਹੈ। ਉਸ ਸਮੇਂ ਇੱਕ ਭੀਖਣ ਸ਼ਾਹ ਫਕੀਰ ਜਿਹੜਾ ਹੈ, ਇਹਨੇ ਸਜਦਾ ਕਰ ਦਿੱਤਾ ਪਟਨਾ ਸਾਹਿਬ ਵੱਲੋਂ। ਇਹ ਮੰਨਿਆ ਹੋਇਆ ਪੀਰ ਫਕੀਰ ਸੀ, ਪੀਰ ਸੀ, ਤੇ ਇਹਨੇ ਜਦੋਂ ਪਟਨਾ ਸਾਹਿਬ ਵੱਲ ਨੂੰ ਧਰਤੀ ਨੂੰ ਇਹਨੇ ਸੀਸ ਝੁਕਾ ਦਿੱਤਾ, ਕਿਉਂਕਿ Guru Gobind Singh ji ਦਾ ਉੱਥੇ ਅਵਤਾਰ ਹੋਇਆ ਸੀ। ਜਿਹੜੇ ਮੁਸਲਮਾਨ ਵੀਰ ਨੇ ਜਦੋਂ ਨਮਾਜ਼ ਪੜ੍ਹਦੇ ਨੇ ਤੇ ਮੱਕੇ ਵਾਲੇ ਪਾਸੇ ਨੂੰ, ਪੱਛਮ ਵਾਲੇ ਪਾਸੇ ਨੂੰ ਜਿਹੜਾ ਹੈ ਇਹ ਸੀਸ ਝੁਕਾਉਂਦੇ ਨੇ। ਤੇ ਜਦੋਂ ਇਹਨਾਂ ਨੇ ਸੀਸ ਝੁਕਾਇਆ ਪਟਨਾ ਸਾਹਿਬ ਦੀ ਧਰਤੀ ਵੱਲ ਨੂੰ, ਤੇ ਜਿਹੜੇ ਮੁਰੀਦ ਸਨ, ਇਹਨਾਂ ਦੇ ਚੇਲੇ ਸਨ, ਉਹਨਾਂ ਨੇ ਪੁੱਛਿਆ ਕਿ ਪੀਰ ਜੀ ਅੱਜ ਕੀ ਗੱਲ, ਅੱਗੇ ਤੁਸੀਂ ਰੋਜ਼ ਮੱਕੇ ਵੱਲ ਸੀਸ ਝੁਕਾਉਂਦੇ ਹੋ ਤੇ ਅੱਜ ਐਸੀ ਕੀ ਬਾਤ ਹੋ ਗਈ ਜਿਹੜਾ ਤੁਸੀਂ ਇਸ ਪਟਨੇ ਦੀ ਧਰਤੀ ਨੂੰ ਸੀਸ ਝੁਕਾਇਆ? ਤੇ ਫਿਰ ਸਾਧ ਸੰਗਤ ਉੱਥੇ ਉਸ ਪੀਰ ਨੇ ਜਵਾਬ ਦਿੱਤਾ ਕਿ ਅੱਜ ਖੁਦਾ ਦਾ ਰੂਪ, ਉਸ ਨਿਰਗੁਣ ਸਰੂਪ ਦਾ ਸਰਗੁਣ ਸਰੂਪ ਪਟਨੇ ਦੀ ਧਰਤੀ ਦੇ ਉੱਤੇ ਆਗਮਨ ਹੋਇਆ ਹੈ। ਤੇ ਉਸੇ ਟਾਈਮ ਇਹ ਪੀਰ ਜਿਹੜਾ ਆਪਣੇ ਮੁਰੀਦਾਂ ਨੂੰ, ਆਪਣੇ ਚੇਲਿਆਂ ਨੂੰ ਨਾਲ ਲੈ ਕੇ ਤੁਰਦਾ ਤੁਰਦਾ ਪਟਨੇ ਦੀ ਧਰਤੀ ਤੇ ਪਹੁੰਚਿਆ ਹੈ ਤੇ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ ਵਾਸਤੇ ਇਹਨੇ ਬੇਨਤੀ ਕੀਤੀ ਹੈ।
ਤੇ ਇਹਨੇ ਜਦੋਂ ਬੇਨਤੀ ਕੀਤੀ ਤੇ ਮਾਮਾ ਕਿਰਪਾਲ ਚੰਦ, ਇਹ Guru Gobind Singh ji ਦੇ ਮਾਮਾ ਜੀ ਸਨ ਕਿਰਪਾਲ ਚੰਦ, ਮਾਮਾ ਕਿਰਪਾਲ ਚੰਦ ਨੇ ਅੰਦਰੋਂ ਮਨਾ ਕਰ ਦਿੱਤਾ, ਮਾਤਾ ਗੁਜਰੀ ਨੇ ਮਨਾ ਕਰ ਦਿੱਤਾ ਕਿ ਪਤਾ ਨਹੀਂ ਕੌਣ ਆ ਕੇ ਦਰਵਾਜ਼ੇ ਤੇ ਬੈਠਾ ਹੈ, ਅਸੀਂ ਆਪਣੇ ਬਾਲਕ ਨੂੰ ਬਾਹਰ ਨਹੀਂ ਲੈ ਕੇ ਆਉਣਾ। ਤੇ ਉੱਥੇ ਇਹ ਫਕੀਰ ਜਿਹੜਾ ਹੱਠ ਕਰਕੇ ਬੈਠ ਗਿਆ ਕਿ ਮੈਂ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਕਿਉਂਕਿ ਬਾਲ ਨਾਮ ਸੀ ਗੋਬਿੰਦ ਰਾਏ, ਅੱਜ ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰਕੇ ਜਾਣਦੇ ਹਾਂ, ਕਿ ਮੈਂ ਬਾਲਕ ਦੇ ਦਰਸ਼ਨ ਕੀਤੇ ਬਗੈਰ ਇੱਥੋਂ ਵਾਪਸ ਨਹੀਂ ਜਾਣਾ। ਤੇ ਸਾਧ ਸੰਗਤ ਜਦੋਂ ਨਾ ਮੰਨੇ ਤੇ ਫਿਰ ਮਾਮਾ ਕਿਰਪਾਲ ਚੰਦ ਅੰਦਰੋਂ ਲੈ ਕੇ ਬੱਚੇ ਨੂੰ ਆਪਣੀ ਗੋਦ ਦੇ ਵਿੱਚ ਬਾਹਰ ਆਉਂਦੇ ਨੇ। ਤੇ ਜਦੋਂ ਬਾਹਰ ਆਉਂਦੇ ਨੇ ਤੇ ਇਸ ਪੀਰ ਭੀਖਣ ਸ਼ਾਹ ਨੇ, ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਦੋ ਕੁੱਜੀਆਂ ਤੇ ਕਈ ਜਗ੍ਹਾ ਤੇ ਆਉਂਦਾ ਹੈ ਮਿਸ਼ਰੀ ਦੀਆਂ ਦੋ ਡਲੀਆਂ ਜਿਹੜੀਆਂ ਨੇ, ਇਹ ਦੋਨਾਂ ਹੱਥਾਂ ਦੇ ਵਿੱਚ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਅੱਗੇ ਕਰ ਦਿੱਤੀਆਂ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦੋਨਾਂ ਦੇ ਉੱਤੇ ਹੱਥ ਰੱਖ ਦਿੱਤਾ ਤੇ ਇਹ ਪੀਰ ਬੜਾ ਖੁਸ਼ ਹੋਇਆ। ਤੇ ਜਦੋਂ ਇਹਦੇ ਚੇਲਿਆਂ ਨੇ ਦੁਬਾਰਾ ਪੁੱਛਿਆ ਕਿ ਇਹ ਕੀ ਕੌਤਕ ਸੀ, ਤੇ ਇਸ ਪੀਰ ਦਾ ਜਵਾਬ ਸੀ ਕਿ ਇਹ ਮੈਂ ਇਹ ਪੁੱਛਿਆ ਸੀ, ਮੇਰੇ ਮਨ ਦੀ ਭਾਵਨਾ ਸੀ ਕਿ ਇੱਥੇ ਹਿੰਦੂ ਤੇ ਮੁਸਲਮਾਨ ਦੋਨੋਂ ਪਹਿਲਾਂ ਤੋਂ ਮੌਜੂਦ ਨੇ ਤੇ ਤੁਸੀਂ ਕਿਹਦਾ ਪੱਖ ਲਵੋਗੇ? ਤੇ ਗੁਰੂ ਸਾਹਿਬ ਜੀ ਨੇ ਜੋ ਬਚਨ ਪੁਰਾਤਨ ਸਮਿਆਂ ਤੋਂ ਚੱਲਦੇ ਆ ਰਹੇ ਸਨ, ਗੁਰੂ ਨਾਨਕ ਸਾਹਿਬ ਜੀ ਦਾ ਕਲਾਮ, ਅੱਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪਰਾਨ। ਗੁਰੂ ਸਾਹਿਬ ਜੀ ਨੇ ਉਸ ਭੀਖਣ ਸ਼ਾਹ ਨੇ ਇਹ ਜਵਾਬ ਦਿੱਤਾ ਆਪਣੇ ਮੁਰੀਦਾਂ ਨੂੰ ਕਿ ਮੈਂ ਪੁੱਛਿਆ ਸੀ ਕਿ ਤੁਸੀਂ ਕਿਹਦਾ ਪੱਖ ਲਵੋਗੇ, ਤੇ ਇਹਨਾਂ ਨੇ ਦੋਨੋਂ ਕੁੱਜੀਆਂ ਦੇ ਉੱਤੇ ਹੱਥ ਰੱਖ ਕੇ ਜਵਾਬ ਦੇ ਦਿੱਤਾ ਹੈ ਕਿ ਮੈਂ ਦੋਨਾਂ ਦਾ ਸਾਂਝਾ ਹਾਂ, ਮੈਂ ਕਿਸੇ ਇੱਕ ਦਾ ਨਹੀਂ, ਮੈਂ ਦੋਨਾਂ ਦਾ ਸਾਂਝਾ ਹਾਂ। ਸੋ ਐਸੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਆਪਾਂ ਅੱਜ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਜੁੜੇ ਹਾਂ। ਸਾਧ ਸੰਗਤ, ਅਗਲੇ ਦਿਨਾਂ ਦੇ ਵਿੱਚ ਕੱਲ ਦਾ ਦਿਨ ਹੈ, ਆਪਾਂ ਗੁਰੂ ਸਾਹਿਬ ਜੀ ਦੇ ਜੀਵਨ ਦੀਆਂ ਬਾਕੀ ਬਾਤਾਂ ਕੱਲ ਪਾਵਾਂਗੇ ਤੇ ਪਰਸੋਂ ਆਪ ਸਾਰੀਆਂ ਸੰਗਤਾਂ ਨੇ ਜੁੜਨਾ ਹੈ। ਤੇ ਪਰਸੋਂ ਜਿਹੜਾ ਹੈ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ, ਉਹਨਾਂ ਨੇ ਜਿਹੜਾ ਬੜੇ ਹੀ ਸੁਚੱਜੇ ਢੰਗ ਦੇ ਨਾਲ ਆਪ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜਾਣੂ ਕਰਵਾਉਣਾ ਹੈ। ਗੁਰੂ ਸਾਹਿਬ ਸਾਰੀਆਂ ਸੰਗਤਾਂ ਨੂੰ, ਸਾਰੇ ਬੱਚਿਆਂ ਨੂੰ, ਭੈਣਾਂ ਵੀਰਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਣ, ਇਸੇ ਤਰ੍ਹਾਂ ਉਦਮ ਉਪਰਾਲੇ ਕਰਨ ਦਾ ਬਲ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।